ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Narinder Singh Kapoor ਜੀ ਦੁਆਰਾ ਲਿਖੀ ਕਿਤਾਬ ਸੁਖ਼ਨ ਸੁਨੇਹੇ। ਲੈਂਪ ਦੀ ਰੋਸ਼ਨੀ ਵਿੱਚ। ਸਾਡੀ ਸੂਝ ਦੀਆਂ ਅੱਖਾਂ ਲੈਂਪ ਵਾਲੇ ਜ਼ਮਾਨੇ ਵਿੱਚ ਖੁੱਲ੍ਹੀਆਂ ਸਨ। ਉਦੋਂ ਲੋਕਾਂ ਦੀ ਸ਼ਖਸੀਅਤ ਜਾਂ ਦੀਵੇ ਵਰਗੀ ਸੀ ਜਾਂ ਲੈਂਪ ਵਰਗੀ। ਸਾਡੀ ਮਾਂ ਦੱਸਦੀ ਸੀ ਕਿ ਲੈਂਪ ਹੈ ਤਾਂ ਦੀਵਾ ਹੀ ਸੀ, ਪਰ ਅੰਗਰੇਜ਼ਾਂ ਨੇ ਉਸ ਨੂੰ ਸ਼ੀਸ਼ੇ ਦਾ ਟੋਪ ਪਹਿਨਾ ਦਿੱਤਾ ਸੀ। ਲੈਂਪ ਕੇਵਲ ਲੈਂਪ ਹੀ ਨਹੀਂ ਸੀ, ਇਹ ਸਾਡੇ ਘਰ ਦਾ ਇੱਕ ਜੀਅ ਸੀ, ਜਿਹੜਾ ਸ਼ਾਮ ਵੇਲੇ ਉਜਾਗਰ ਹੁੰਦਾ ਸੀ। ਹੁਣ ਜਦੋਂ ਕਿਸੇ ਬਜ਼ੁਰਗ ਨੂੰ ਲਾਹੌਰ ਦੀਆਂ ਗੱਲਾਂ ਕਰਦਿਆਂ ਸੁਣਦਾ ਹਾਂ ਤਾਂ ਸਮਝ ਆਉਂਦੀ ਹੈ ਕਿ ਉਸ ਦੀ ਸੂਝ ਦੀਆਂ ਅੱਖਾਂ ਲਾਹੌਰ ਦੀਆਂ ਗਲੀਆਂ ਵਿੱਚ ਖੁੱਲ੍ਹੀਆਂ ਹੋਣਗੀਆਂ। ਉਸ ਦੀਆਂ ਜਾਗਦੀਆਂ ਅੱਖਾਂ ਨੇ ਸੁਪਨੇ ਉੱਥੇ ਹੀ ਵੇਖਣੇ ਸਿੱਖੇ ਹੋਣਗੇ। ਜਦੋਂ ਕੋਈ ਆਪਣੇ ਬਚਪਨ ਦੀਆਂ ਗੱਲਾਂ ਕਰਦਾ ਹੈ ਤਾਂ ਮੈਨੂੰ ਉਹ ਇੱਕ ਲੈਂਪ ਪ੍ਰਤੀਤ ਹੁੰਦਾ ਹੈ, ਜਗਦਾ ਹੋਇਆ ਲੈਂਪ। ਲੈਂਪ ਦੀ ਰੋਸ਼ਨੀ ਵਿੱਚ ਸਾਰੇ ਸੋਹਣੇ ਲੱਗਦੇ ਸਨ। ਮੇਰੀ ਮਾਂ ਤਾਂ ਹੈ ਵੀ ਸੋਹਣੀ ਸੀ, ਉਹ ਹੋਰ ਵੀ ਸੋਹਣੀ ਲੱਗਦੀ ਸੀ। ਉਦੋਂ ਸੰਤਾਨ ਦੀ ਹਾਜ਼ਰੀ ਵਿੱਚ ਮਾਵਾਂ ਦਾ ਅੰਦਰਲਾ ਚਾਨਣ ਉਹਨਾਂ ਦੇ ਚਿਹਰਿਆਂ 'ਤੇ ਆ ਜਾਇਆ ਕਰਦਾ ਸੀ। ਲੈਂਪ ਬਾਲਦਿਆਂ ਜਦੋਂ ਮੈਂ ਆਪਣੀ ਮਾਂ ਦੇ ਚਿਹਰੇ ਨੂੰ ਵੇਖਦਾ ਤਾਂ ਮੈਨੂੰ ਇੰਝ ਲੱਗਦਾ ਜਿਵੇਂ ਦੁੱਧ ਦੇ ਭਰੇ ਪਤੀਲੇ 'ਤੇ ਮਲਾਈ ਆ ਗਈ ਹੋਵੇ। ਮੇਰੇ ਪਿਤਾ ਜੀ ਦੀ ਚੰਗੀ ਕਿਸਮਤ ਸੀ ਜੋ ਉਹਨਾਂ ਦਾ ਵਿਆਹ ਮੇਰੀ ਮਾਂ ਨਾਲ ਹੋ ਗਿਆ। ਮੇਰੀ ਮਾਂ ਉਸ ਜ਼ਮਾਨੇ ਦੀ ਪੰਜਵੀਂ ਪਾਸ ਸੀ, ਜਦੋਂ ਤੀਜੀ ਪਾਸ ਦਾ ਵਿਆਹ ਤਹਿਸੀਲਦਾਰ ਨਾਲ ਹੋ ਜਾਇਆ ਕਰਦਾ ਸੀ। ਜਦੋਂ ਮੇਰੇ ਪਿਤਾ ਦਾ ਵਿਆਹ ਹੋਇਆ ਤਾਂ ਉਹ ਡਾਕਖਾਨੇ ਵਿੱਚ ਕੰਮ ਕਰਦੇ ਸਨ। ਮੇਰੀ ਮਾਂ ਮੇਰੇ ਪਿਤਾ ਨੂੰ ਸਭ ਤੋਂ ਸਿਆਣਾ ਪੁਰਸ਼ ਮੰਨਦੀ ਸੀ ਅਤੇ ਮੇਰੇ ਪਿਤਾ ਮੇਰੀ ਮਾਂ ਨੂੰ ਦੁਨੀਆ ਦੀ ਸਭ ਤੋਂ ਸੋਹਣੀ ਔਰਤ ਕਹਿੰਦੇ ਸਨ। ਲੈਂਪ ਦੀ ਰੋਸ਼ਨੀ ਵਿੱਚ ਜਦੋਂ ਮੈਂ ਉਹਨਾਂ ਨੂੰ ਵੇਖਦਾ ਤਾਂ ਉਹ ਹੋਰ ਵੀ ਪਿਆਰੇ ਲੱਗਦੇ ਅਤੇ ਭੈਣਾਂ ਭਰਾਵਾਂ ਵਿੱਚ ਇਸ ਗੱਲ ਦੀ ਬਹਿਸ ਛਿੜ ਪੈਂਦੀ ਕਿ ਕਿਸ ਨੇ ਕਿਸ ਦੀ ਗੋਦੀ ਵਿੱਚ ਬੈਠਣਾ ਹੈ। ਹਰ ਕਿਸੇ ਦੀ ਜ਼ਿੰਦਗੀ ਵਿੱਚ ਇੱਕ ਗੀਤ ਵਰਗੀ ਉਮਰ ਹੁੰਦੀ ਹੈ, ਜਦੋਂ ਸਾਰੀ ਦੁਨੀਆ ਲਾਚੀਆਂ ਦਾ ਬਾਗ ਪ੍ਰਤੀਤ ਹੁੰਦੀ ਹੈ। ਉਦੋਂ ਲਾਚੀਆਂ ਦੇ ਬਾਗ ਵਾਲੀ ਮਾਂ ਲੈਂਪ ਬਾਲ ਕੇ ਉਸ ਕੋਲ ਬੈਠੀ ਨਿੱਕਾ ਮੋਟਾ ਕੰਮ ਕਰਦੀ, ਕੁਝ ਗਾਉਣ ਲੱਗ ਪੈਂਦੀ। ਲੈਂਪ ਸ਼ਾਇਦ ਮੇਰੀ ਮਾਂ ਲਈ ਮਹਿਫ਼ਿਲ ਦੀ ਸ਼ਮ੍ਹਾ ਸੀ, ਜਿਸ ਵਿੱਚ ਉਸ ਨੂੰ ਦੁੱਧ ਉਤਰਨ ਵਾਂਗ ਗੀਤ ਅਤੇ ਕਵਿਤਾ ਉਤਰਦੀ ਸੀ। ਲੈਂਪ ਦੀ ਨਿੱਕੀ ਜਿਹੀ ਲਾਟ ਤੋਂ ਸਿੱਖਿਆ ਸੀ ਕਿ ਕਿਸੇ ਵੀ ਕੀਮਤ 'ਤੇ ਹੌਸਲਾ ਨਹੀਂ ਛੱਡਣਾ ਚਾਹੀਦਾ। ਹਰ ਹਨੇਰੀ ਅਤੇ ਝੱਖੜ ਵਿੱਚ ਲੈਂਪ ਵਾਂਗ ਬਲਦੇ ਰਹਿਣਾ ਚਾਹੀਦਾ ਹੈ। ਕਹਿੰਦੇ ਹਨ, ਜਦੋਂ ਧਰਤੀ 'ਤੇ ਪਹਿਲੀ ਵਾਰ ਸੂਰਜ ਡੁੱਬਣ ਲੱਗਿਆ ਤਾਂ ਉਸ ਨੇ ਕਿਹਾ, ਹਨੇਰੇ ਵਿੱਚ ਮੇਰੀ ਹਾਜ਼ਰੀ ਕੌਣ ਲਾਵੇਗਾ?
ਦੀਵੇ ਨੇ ਨਿਰਮਾਣਤਾ ਨਾਲ ਕਿਹਾ, ਮੈਂ ਯਤਨ ਕਰਾਂਗਾ। ਕਹਿੰਦੇ ਹਨ, ਜਦੋਂ ਦੀਵਾ ਬੁਝਣ ਲੱਗਿਆ ਤਾਂ ਜੁਗਨੂ ਨੇ ਕਿਹਾ, ਤੇਰਾ ਸਫ਼ਰ ਮੈਂ ਜਾਰੀ ਰੱਖਾਂਗਾ। ਉਦੋਂ ਗਲੀਆਂ ਵਿੱਚ ਰੋਸ਼ਨੀ ਨਹੀਂ ਸੀ ਹੁੰਦੀ, ਇਸੇ ਕਰਕੇ ਭੂਤਾਂ ਪ੍ਰੇਤਾਂ ਦੀਆਂ ਕਹਾਣੀਆਂ ਵਧੇਰੇ ਪ੍ਰਚਲਿਤ ਸਨ। ਗੁਰਦੁਆਰੇ ਵਿੱਚ ਵੀ ਅਸੀਂ ਆਪਣਾ ਆਪਣਾ ਲੈਂਪ ਲੈ ਕੇ ਜਾਂਦੇ। ਉਦੋਂ ਗੁਰਦੁਆਰੇ ਮਾਵਾਂ ਤੋਂ ਇਲਾਵਾ ਬਹੁਤ ਬਾਬੇ ਹੀ ਆਇਆ ਕਰਦੇ ਸਨ, ਜਿਹੜੇ ਪਤਾਸਿਆਂ ਦਾ ਪ੍ਰਸ਼ਾਦ ਨਾਲ ਬੈਠੇ ਬੱਚੇ ਨੂੰ ਦੇ ਦਿੰਦੇ ਸਨ। ਅਸੀਂ ਆਪਣੇ ਆਪਣੇ ਬਾਬੇ ਮੱਲੇ ਹੋਏ ਸਨ। ਸਾਨੂੰ ਮੁਸ਼ਕਿਲ ਉਦੋਂ ਹੁੰਦੀ ਜਦੋਂ ਬੱਚੇ ਵੱਧ ਜਾਂਦੇ ਅਤੇ ਬਾਬੇ ਘਟ ਜਾਂਦੇ। ਸਾਨੂੰ ਕੀਰਤਨ ਦੀ ਉੱਕਾ ਹੀ ਕੋਈ ਸਮਝ ਨਹੀਂ ਸੀ ਪੈਂਦੀ। ਸਾਡੀਆਂ ਮਾਵਾਂ ਗੁਰਦੁਆਰੇ ਅੰਦਰ ਬੈਠ ਜਾਂਦੀਆਂ ਅਤੇ ਅਸੀਂ ਵਿਹੜੇ ਵਿੱਚ ਲੁਕਣ ਮੀਚੀ ਖੇਡਦੇ। ਖੇਡਦਿਆਂ ਖੇਡਦਿਆਂ ਸਾਡੇ ਕੰਨ ਤੇਜ਼-ਤੇਜ਼ ਪੜ੍ਹੇ ਜਾਣ ਵਾਲੇ ਆਨੰਦ ਸਾਹਿਬ ਦੀ ਉਡੀਕਣ ਉਡੀਕ ਕਰਦੇ ਅਤੇ ਆਨੰਦ ਸਾਹਿਬ ਸ਼ੁਰੂ ਹੁੰਦਿਆਂ ਹੀ ਅਸੀਂ ਅੰਤਾਂ ਦੇ ਸਾਊ ਬਣ ਕੇ ਆਪਣੇ ਆਪਣੇ ਬਾਬੇ ਦੇ ਕੋਲ ਬਹਿ ਜਾਂਦੇ। ਲੈਂਪ ਇਸ ਤਰ੍ਹਾਂ ਰੱਖੇ ਜਾਂਦੇ ਜਿਵੇਂ ਉਹ ਵੀ ਸਮਾਗਮ ਕਰ ਰਹੇ ਹੋਣ। ਭੋਗ ਪੈਣ ਉਪਰੰਤ ਸੰਤੋਖਣ ਦੀ ਰਸਮ ਹੋਣੀ ਅਤੇ ਅਸੀਂ ਲੈਂਪ ਲੈ ਕੇ ਅੱਗੇ-ਅੱਗੇ ਤੁਰਨਾ। ਸਾਨੂੰ ਇਸ ਗੱਲ ਦੀ ਤਸੱਲੀ ਹੁੰਦੀ ਕਿ ਅਸੀਂ ਗੁਰੂ ਜੀ ਨੂੰ ਘਰ ਪਹੁੰਚਾ ਕੇ ਆਏ ਸਾਂ। ਸਾਡੀ ਗਲੀ ਵਿੱਚ ਸਿਵਾਏ ਬਾਬੇ ਗੋਲੂ ਤੋਂ ਬਾਕੀ ਸਾਰੇ ਘਰਾਂ ਵਿੱਚ ਲੈਂਪ ਸਨ। ਬਾਬਾ ਗੋਲੂ ਦੀਵਾ ਬਾਲਦਾ ਸੀ। ਉਹ ਸ਼ਨੀ ਦੇ ਸ਼ਨੀ ਜਾਂਦਾ ਅਤੇ ਆਟਾ ਤੇਲ ਲੈ ਆਉਂਦਾ। ਉਸ ਨੂੰ ਕਹਾਣੀਆਂ ਬਹੁਤ ਆਉਂਦੀਆਂ ਸਨ। ਅਸਲ ਵਿੱਚ ਤਾਂ ਉਸ ਦਾ ਵਿਆਹ ਹੀ ਨਹੀਂ ਸੀ ਹੋਇਆ, ਪਰ ਉਹ ਆਪਣੀ ਪਤਨੀ ਨੂੰ ਸਾਡੀ ਚਾਚੀ ਦੱਸਦਾ। ਹਰ ਕਹਾਣੀ ਵਿੱਚ ਹਰ ਕਹਾਣੀ ਵਿੱਚ ਮੁਸੀਬਤ ਵੇਲੇ ਕਿਧਰੋਂ ਨਾ ਕਿਧਰੋਂ ਚਾਚੀ ਆ ਜਾਂਦੀ ਅਤੇ ਸਮੱਸਿਆ ਹੱਲ ਹੋ ਜਾਂਦੀ। ਸਾਡੀਆਂ ਅੱਖਾਂ ਵਿੱਚ ਕਲਪਨਾ ਦੇ ਸੁਰਮੇ ਦੀ ਪਹਿਲੀ ਸਲਾਈ ਉਸੇ ਬਾਬੇ ਗੋਲੂ ਨੇ ਪਾਈ ਸੀ। ਮੈਂ ਆਪਣੀ ਮਾਂ ਨੂੰ ਕਹਿਣਾ ਕਿ ਅਸੀਂ ਨਵਾਂ ਲੈਂਪ ਲੈ ਲਈਏ ਤੇ ਆਪਣਾ ਲੈਂਪ ਬਾਬੇ ਗੋਲੂ ਨੂੰ ਦੇ ਦੇਈਏ, ਪਰ ਮਾਂ ਲੈਂਪ ਦੇਣ ਲਈ ਕਦੇ ਵੀ ਨਾ ਮੰਨੀ। ਸ਼ਾਇਦ ਉਸ ਨੂੰ ਇਹ ਦਾਜ ਵਿੱਚ ਮਿਲਿਆ ਸੀ। ਮੇਰੀ ਮਾਂ ਨੇ ਅੰਤ ਤੱਕ ਉਹ ਲੈਂਪ ਸਾਂਭੀ ਰੱਖਿਆ। ਜਿਨ੍ਹਾਂ ਚੀਜ਼ਾਂ ਨਾਲ ਸਾਡੀਆਂ ਯਾਦਾਂ ਜੁੜੀਆਂ ਹੋਣ, ਉਹਨਾਂ ਨੂੰ ਰੱਖਣ ਵਾਸਤੇ ਥਾਂ ਦੀ ਕਦੇ ਸਮੱਸਿਆ ਨਹੀਂ ਹੁੰਦੀ। ਉਦੋਂ ਸਾਡੇ ਨਿੱਕੇ-ਨਿੱਕੇ ਸ਼ੌਕ ਸਨ। ਗੋਲਗੱਪੇ ਖਾਣ ਜਾਂਦੇ ਤਾਂ ਸੋਚਦਾ, ਜਦੋਂ ਵੱਡਾ ਹੋਵਾਂਗਾ ਤਾਂ ਬਿਨਾਂ ਮੋਰੀ ਵਾਲੇ ਗੋਲਗੱਪੇ ਖਾਇਆ ਕਰਾਂਗਾ। ਉਦੋਂ ਸੋਚਦਾ ਸਾਂ, ਪ੍ਰਧਾਨ ਮੰਤਰੀ ਦਾ ਬਿਨਾਂ ਮੋਰੀ ਦੇ ਗੋਲਗੱਪੇ ਖਾਂਦਾ ਪ੍ਰਧਾਨ ਮੰਤਰੀ ਤਾਂ ਬਿਨਾਂ ਮੋਰੀ ਦੇ ਗੋਲਗੱਪੇ ਖਾਂਦਾ ਹੋਵੇਗਾ। ਉਦੋਂ ਮੇਰੀ ਉਦੋਂ ਮੋਰੀ ਵਾਲੇ ਇੱਕ ਪੈਸੇ ਨਾਲ ਤਿੰਨ-ਤਿੰਨ ਚੀਜ਼ਾਂ ਆ ਜਾਂਦੀਆਂ ਸਨ, ਕਿਉਂਕਿ ਕਿਸੇ ਹੋਰ ਰੋਸ਼ਨੀ ਦਾ ਅਹਿਸਾਸ ਹੀ ਨਹੀਂ ਸੀ, ਸੋ ਲੈਂਪ ਦੀ ਰੋਸ਼ਨੀ ਵੀ ਕਾਫ਼ੀ ਲੱਗਦੀ। ਵਿਆਹਾਂ ਵਿੱਚ ਨਿੱਕੇ-ਨਿੱਕੇ ਮੁੰਡੇ ਸਿਰ 'ਤੇ ਗੈਸਾਂ ਲੈ ਕੇ ਚੱਲਦੇ। ਉਦੋਂ ਲੋਕਾਂ ਦੇ ਚਾਅ ਸੁੱਚੇ ਸਨ, ਸੋ ਉਹਨਾਂ ਦੀਆਂ ਖੁਸ਼ੀਆਂ ਵੀ ਖਾਲਸ ਸਨ।
ਕਿਸੇ ਚਾਚੇ ਤਾਏ ਜਾਂ ਭੂਆ ਮਾਸੀ ਦੇ ਆਉਣ 'ਤੇ ਸਧਾਰਨ ਜਿਹਾ ਦਿਹਾੜਾ ਵੀ ਤਿਉਹਾਰ ਵਾਂਗ ਗੁਜ਼ਰਦਾ ਅਤੇ ਮਹਿਮਾਨ ਦੇ ਚਲੇ ਜਾਣ 'ਤੇ ਘਰ ਸ਼ਮਸ਼ਾਨ ਵਾਂਗ ਲੱਗਦਾ। ਉਹ ਬੜੀ ਗਰੀਬੀ ਦੇ ਦਿਨ ਸਨ, ਪਰ ਉਹ ਅਤੀ ਪ੍ਰਸੰਨਤਾ ਅਤੇ ਸੰਤੁਸ਼ਟਤਾ ਦਾ ਯੁੱਗ ਸੀ। ਉਦੋਂ ਮੰਗਵੇਂ ਸਾਈਕਲ ਨਾਲ ਅਸੀਂ ਗੱਡੀ ਨਾਲ ਦੌੜ ਲਾਉਂਦੇ ਸਾਂ ਅਤੇ ਗੁਸਲਖਾਨੇ ਵਿੱਚ ਵੀ ਸਰੋਵਰ ਵਾਂਗ ਨਹਾਉਂਦੇ ਸਾਂ। ਉਦੋਂ ਟਿਕਟ ਲੈ ਕੇ ਸਫ਼ਰ ਕਰਨ ਵਾਲਿਆਂ ਦੀ ਗਿਣਤੀ ਬੇਟਿਕਟੇ ਮੁਸਾਫਰਾਂ ਨਾਲੋਂ ਵਧੇਰੇ ਹੋਇਆ ਕਰਦੀ ਸੀ। ਉਦੋਂ ਪੁਸਤਕਾਂ ਅਜਿਹੀਆਂ ਸਨ ਜਿਹੜੀਆਂ ਵਿਦਿਆਰਥੀਆਂ ਦੇ ਨਾਲ-ਨਾਲ ਅਧਿਆਪਕਾਂ ਨੂੰ ਵੀ ਸਮਝ ਆ ਜਾਇਆ ਕਰਦੀਆਂ ਸਨ। ਉਦੋਂ ਜਦੋਂ ਕਿਸੇ ਇਸਤਰੀ ਦੇ ਸੰਤਾਨ ਨਾ ਹੁੰਦੀ ਤਾਂ ਸਾਰੇ ਮੁਹੱਲੇ ਦੇ ਬੱਚੇ ਉਸ ਦੇ ਪੁੱਤਰ ਧੀਆਂ ਬਣ ਜਾਂਦੇ ਸਨ। ਸਾਡੇ ਮੁਹੱਲੇ ਵਿੱਚ ਇੱਕ ਵਿਧਵਾ ਰਹਿੰਦੀ ਸੀ, ਚੋਚੋ। ਉਹ ਵਰਤ ਬੜੇ ਰੱਖਦੀ ਸੀ, ਪਰ ਸਾਨੂੰ ਸਦਾ ਉਸ ਦੇ ਘਰੋਂ ਕੁਝ ਖਾਣ ਨੂੰ ਮਿਲ ਜਾਂਦਾ। ਉਦੋਂ ਅਸੀਂ ਕਿਸੇ ਕਾਰ ਥੱਲੇ ਆਉਣ ਦੇ ਡਰ ਤੋਂ ਮੁਕਤ ਆਪਣੀ ਗਲੀ ਵਿੱਚ ਦੌੜ ਸਕਦੇ ਸਾਂ। ਉਦੋਂ ਕਿਸੇ ਦੇ ਘਰੋਂ ਦਾਲ ਸਬਜ਼ੀ ਦੀ ਕੌਲੀ ਲੈ ਆਉਣੀ ਸਾਡਾ ਹੱਕ ਸੀ। ਉਹ ਯੁੱਗ ਹੀ ਇਮਾਨਦਾਰੀ ਦਾ ਸੀ। ਪਿਆਰ ਇਮਾਨਦਾਰੀ ਤੋਂ ਬਿਨਾਂ ਸੰਭਵ ਨਹੀਂ ਹੁੰਦਾ। ਲੈਂਪ ਦੀ ਰੋਸ਼ਨੀ ਤੇਲ ਤੋਂ ਬਿਨਾਂ ਸੰਭਵ ਨਹੀਂ ਸੀ, ਪਰ ਤੇਲ ਵਿੱਚ ਮਿਲਾਵਟ ਲੈਂਪ ਦੀ ਰੋਸ਼ਨੀ ਨੂੰ ਵੀ ਧੁੰਦਲਾ ਕਰ ਸਕਦੀ ਸੀ। ਉਦੋਂ ਨਿੱਕੀਆਂ-ਨਿੱਕੀਆਂ ਗੱਲਾਂ ਦਾ ਹਿਸਾਬ ਨਹੀਂ ਸੀ ਰੱਖਿਆ ਜਾਂਦਾ। ਉਦੋਂ ਦਿਲਾਂ ਦੇ ਚਸ਼ਮੇ ਖੁੱਲ੍ਹੇ ਹਾਸਿਆਂ ਵਾਂਗ ਵਹਿੰਦੇ ਸਨ। ਉਦੋਂ ਲੋਕ ਇਤਨੇ ਭੋਲੇ ਸਨ ਕਿ ਉਹ ਜੀਪ ਨੂੰ ਟਰੱਕ ਦਾ ਬੱਚਾ ਕਹਿੰਦੇ ਸਨ। ਗੱਡੀ ਦੀ ਸੀਟੀ ਸੁਣਨ ਲਈ ਲੋਕ ਸਟੇਸ਼ਨ 'ਤੇ ਚਲੇ ਜਾਂਦੇ ਸਨ। ਪਹਿਲੀ ਵਾਰੀ ਜਦੋਂ ਇੱਕ ਵਿਆਹ ਵਿੱਚ ਡੋਂਗੇ ਵੇਖੇ ਤਾਂ ਉਹਨਾਂ ਨੂੰ ਮੈਂ ਵੱਡੀਆਂ ਕੌਲੀਆਂ ਹੀ ਸਮਝਿਆ ਸੀ। ਉਦੋਂ ਕਈ ਵਾਰੀ ਵੱਡੇ ਗੁਰਦੁਆਰੇ ਵਿੱਚ ਪ੍ਰਸ਼ਾਦ ਇਤਨਾ ਬਚ ਜਾਂਦਾ ਕਿ ਅਸੀਂ ਝੋਲੀਆਂ ਵਿੱਚ ਪਵਾ ਲੈਂਦੇ। ਉਦੋਂ ਥਾਲੀ ਵਿੱਚ ਕੌਲੀਆਂ ਦੀ ਗਿਣਤੀ ਘੱਟ ਹੁੰਦੀ ਸੀ, ਪਰ ਰੱਜ ਵਧੇਰੇ ਹੁੰਦਾ ਸੀ। ਸਾਡੇ ਘਰ ਜਦੋਂ ਕਿਸੇ ਮਹਿਮਾਨ ਨੇ ਆਉਣਾ, ਉਸ ਦਿਨ ਮੇਰੀ ਮਾਂ ਲੈਂਪ ਦਾ ਸ਼ੀਸ਼ਾ ਜ਼ਰੂਰ ਸਾਫ਼ ਕਰਦੀ, ਜਿਵੇਂ ਮਹਿਮਾਨ ਨੂੰ ਲੈਂਪ ਦੀ ਸਲਾਮੀ ਦੇਣੀ ਹੋਵੇ ਜਾਂ ਜਿਵੇਂ ਉਸ ਤੋਂ ਲੈਂਪ ਦਾ ਉਦਘਾਟਨ ਕਰਵਾਉਣਾ ਹੋਵੇ। ਉਦੋਂ ਸਾਡੀ ਨਜ਼ਰ ਬਹੁਤ ਦੂਰ ਤੱਕ ਨਹੀਂ ਸੀ ਜਾਂਦੀ, ਸ਼ਾਇਦ ਬਹੁਤੀ ਦੂਰ ਤੱਕ ਵੇਖਣ ਦੀ ਲੋੜ ਵੀ ਨਹੀਂ ਸੀ। ਸਾਨੂੰ ਸਭ ਤੋਂ ਚੰਗਾ ਉਦੋਂ ਲੱਗਦਾ ਜਦੋਂ ਸਰਦੀਆਂ ਵਿੱਚ ਕਦੀ ਸ਼ਾਮ ਨੂੰ ਮੀਂਹ ਪੈ ਰਿਹਾ ਹੁੰਦਾ। ਅਸੀਂ ਸਾਰੇ ਬੂਹੇ ਬਾਰੀਆਂ ਬੰਦ ਕਰਕੇ ਖੇਸ ਵਿਛਾ ਕੇ ਬਹਿ ਜਾਂਦੇ ਅਤੇ ਪਕੌੜੇ ਜਾਂ ਕਿਸੇ ਹੋਰ ਚੀਜ਼ ਦੇ ਤਲਣ ਜਾਂ ਤਵੇ ਉੱਤੇ ਕੁਝ ਪੱਕਣ ਦੀ ਉਡੀਕ ਕਰਦੇ-ਕਰਦੇ ਹਰ ਕਿਸੇ ਦੀ ਵਾਰੀ ਬੰਨ੍ਹ ਲੈਂਦੇ। ਅਸੀਂ ਭੁੱਲ ਹੀ ਜਾਂਦੇ ਕਿ ਮਾਂ ਨੇ ਵੀ ਕੁਝ ਖਾਣਾ ਹੈ। ਲੈਂਪ ਦੀ ਰੋਸ਼ਨੀ ਵਿੱਚ ਮਾਂ ਕਹਾਣੀਆਂ ਸੁਣਾਉਂਦੀ। ਉਸ ਦੀ ਹਰ ਕਹਾਣੀ ਵਿੱਚ ਕੋਈ ਕਿਲ੍ਹਾ ਹੁੰਦਾ ਜਿਸ ਵਿੱਚ ਜ਼ਾਲਮ ਰਾਜਾ ਰਹਿ ਰਿਹਾ ਹੁੰਦਾ ਸੀ। ਰਾਜਾ ਆਪਣੀਆਂ ਰਾਣੀਆਂ ਨਾਲ ਵਧੀਕੀਆਂ ਕਰਦਾ ਸੀ ਅਤੇ ਪਰਜਾ ਉੱਤੇ ਜ਼ੁਲਮ। ਮਗਰੋਂ ਜਾ ਕੇ ਪਤਾ ਲੱਗਿਆ ਕਿ ਪੰਜਾਬੀ ਸਾਹਿਤ ਅਤੇ ਸੱਭਿਆਚਾਰ ਵਿੱਚ ਰਾਜੇ ਦੀ ਸਦਾ ਨਿੰਦਾ ਹੀ ਹੋਈ ਹੈ।
ਸੋਚਦਾ ਹਾਂ, ਰਾਜੇ ਜਾਬਰ ਨਹੀਂ ਹੁੰਦੇ ਹੋਣਗੇ, ਸਗੋਂ ਜਾਬਰ ਹੀ ਰਾਜੇ ਬਣ ਜਾਂਦੇ ਹੋਣਗੇ। ਉਹਨਾਂ ਮਹਿਲਾਂ ਵਿੱਚ ਲੰਮੀਆਂ ਜੀਭਾਂ ਵਾਲੀਆਂ ਤਲਵਾਰਾਂ ਵਰਗੀਆਂ ਮਸ਼ਾਲਾਂ ਜਲਦੀਆਂ ਹੋਣਗੀਆਂ, ਜਿਨ੍ਹਾਂ ਦੀ ਰੋਸ਼ਨੀ ਵਿੱਚ ਸਭ ਕੁਝ ਬੜਾ ਭਿਆਨਕ ਪ੍ਰਤੀਤ ਹੁੰਦਾ ਹੋਵੇਗਾ। ਮਹਿਲਾਂ ਵਿੱਚ ਮਿੱਠੇ ਅਤੇ ਮੱਠੇ ਸੁਭਾਅ ਵਾਲੇ ਲੈਂਪ ਨਹੀਂ ਬਲਦੇ ਹੋਣਗੇ। ਲੈਂਪ ਮੈਨੂੰ ਮਰਦ ਵਾਂਗ ਪ੍ਰਤੀਤ ਹੁੰਦਾ ਅਤੇ ਮੋਮਬੱਤੀ ਇਸਤਰੀ ਵਾਂਗ ਲੱਗਦੀ। ਲੈਂਪ ਵਿੱਚ ਬਲਦੀ ਲਾਟ ਮੈਨੂੰ ਕਿਸੇ ਮਹਾਂਪੁਰਸ਼ ਦੇ ਚਿਹਰੇ ਵਾਂਗ ਲੱਗਦੀ। ਲੈਂਪ ਦੀ ਰੋਸ਼ਨੀ ਵਿੱਚ ਸਾਡੀ ਮਾਂ ਸਵੈਟਰ ਬੁਣਦੀ ਅਤੇ ਉਸ ਦੀਆਂ ਉਂਗਲਾਂ ਨੂੰ ਨਿੱਕਾ-ਨਿੱਕਾ ਨਾਚ ਕਰਦਿਆਂ ਅਸੀਂ ਵੇਖਦੇ। ਜਦੋਂ ਇੱਕ ਸਿਲਾਈ ਖ਼ਤਮ ਹੋ ਜਾਂਦੀ ਤਾਂ ਮਾਂ ਖਾਲੀ ਸਿਲਾਈ ਨੂੰ ਇੰਜ ਘੁਮਾਉਂਦੀ ਜਿਵੇਂ ਜਾਦੂਗਰ ਆਪਣੀ ਛੜੀ ਨੂੰ ਘੁਮਾਉਂਦਾ ਹੈ। ਹੁਣ ਸੋਚਦਾ ਹਾਂ, ਕਿਸੇ ਇਸਤਰੀ ਵੱਲੋਂ ਕਿਸੇ ਪੁਰਸ਼ ਨੂੰ ਸਭ ਤੋਂ ਵਧੀਆ ਸੌਗਾਤ ਆਪਣੇ ਹੱਥਾਂ ਨਾਲ ਬੁਣਿਆ ਸਵੈਟਰ ਹੈ। ਮੁਹੱਲੇ ਵਿੱਚ ਸਾਡੀ ਸਭ ਦੀ ਸਾਂਝੀ ਭਾਬੀ ਨੇ ਮੈਨੂੰ ਅਜਿਹਾ ਇੱਕ ਸਵੈਟਰ ਦਿੱਤਾ ਸੀ, ਜਿਹੜਾ ਹੁਣ ਵੀ ਮੇਰੇ ਕੋਲ ਹੈ। ਜਦੋਂ ਉਹ ਬਿਮਾਰ ਪਈ ਤਾਂ ਕਿਸੇ ਨੂੰ ਦੱਸੇ ਬਿਨਾਂ ਮੈਂ ਉਸ ਲਈ ਜਦੋਂ ਖੂਨ ਦਿੱਤਾ ਤਾਂ ਅੰਤਾਂ ਦੀ ਤਸੱਲੀ ਮਿਲੀ ਸੀ। ਸਵੈਟਰ ਅਜਿਹੀ ਸੁਗਾਤ ਹੈ ਜਿਸ ਦੇ ਹਰ ਕੁੰਡੇ 'ਤੇ ਜਿਵੇਂ ਕਿਸੇ ਨੇ ਸਿਲਾਈ ਨਾਲ ਅਦਿੱਖ ਦਸਤਖ਼ਤ ਕੀਤੇ ਹੋਣ। ਲੈਂਪ ਦੀ ਰੋਸ਼ਨੀ ਵਿੱਚ ਬਣਾਈ ਸਵੈਟਰ ਰੋਸ਼ਨੀ ਦਾ ਛੱਤਾ ਪ੍ਰਤੀਤ ਹੁੰਦੀ ਰਹੀ। ਲੈਂਪ ਦੀ ਰੋਸ਼ਨੀ ਵਿੱਚ ਮਾਂ ਸਾਡੀਆਂ ਕਮੀਜ਼ਾਂ ਦੇ ਟੁੱਟੇ ਬਟਨ ਵੀ ਲਾਉਂਦੀ ਸੀ। ਉਸ ਕੋਲ ਕਿੰਨਾ ਹੀ ਨਿੱਕਾ-ਮੋਟਾ ਕੰਮ ਅਜਿਹਾ ਹੁੰਦਾ ਸੀ ਜਿਹੜਾ ਉਹ ਲੈਂਪ ਦੀ ਰੋਸ਼ਨੀ ਵਿੱਚ ਕਰਨ ਵਾਸਤੇ ਰੱਖ ਲੈਂਦੀ ਸੀ। ਜਦੋਂ ਕਿਸੇ ਮਹਿਮਾਨ ਨੇ ਸਾਡੇ ਘਰ ਠਹਿਰਨਾ, ਅਸੀਂ ਲੈਂਪ ਜਗਦਾ ਰੱਖਣਾ, ਉਸ ਦੀ ਲਾਟ ਨੀਵੀਂ ਕਰ ਦੇਣੀ ਪਰ ਬੁਝਾਉਣਾ ਨਾ, ਜਿਵੇਂ ਮਹਿਮਾਨ ਦੀ ਸ਼ਾਨ ਵਿੱਚ ਅਸੀਂ ਅਮਰ ਜੋਤੀ ਬਾਲੀ ਹੋਵੇ। ਰਾਤ ਪੈਣ ਉੱਤੇ ਲੈਂਪ ਦੇ ਚਾਨਣੇ ਵਿੱਚ ਅਸੀਂ ਕੰਧਾਂ ਉੱਤੇ ਕਿੰਨੇ ਹੀ ਪਰਛਾਵੇਂ ਬਣਾਉਂਦੇ। ਇਹ ਸਾਡਾ ਫਿਲਮ ਸ਼ੋਅ ਹੋਇਆ ਕਰਦਾ ਸੀ। ਅਸੀਂ ਆਪ ਹੀ ਅਦਾਕਾਰ ਹੁੰਦੇ ਅਤੇ ਪਰਛਾਵਿਆਂ ਨੂੰ ਅਸੀਂ ਮਨਚਾਹੇ ਅਰਥ ਦਿੰਦੇ। ਆਪਣੀ ਛੋਟੀ ਭੈਣ ਨੂੰ ਇਹਨਾਂ ਪਰਛਾਵਿਆਂ ਨਾਲ ਡਰਾਉਂਦੇ ਅਤੇ ਉਹ ਮੈਨੂੰ ਮਨਾਉਣ ਲਈ ਕਹਿ ਦਿੰਦੀ, ਤੂੰ ਮੇਰੀ ਵੱਡੀ ਸਲੇਟੀ ਲੈ ਲਵੀਂ। ਉਸ ਦੀ ਸਭ ਤੋਂ ਵੱਡੀ ਸਲੇਟੀ ਉਸ ਦੀ ਚੀਚੀ ਨਾਲੋਂ ਵੀ ਛੋਟੀ ਹੁੰਦੀ, ਪਰ ਉਸ ਦੀ ਤਲੀ ਜਿੰਨੀ ਛੋਟੀ ਦੁਨੀਆ ਵਿੱਚ ਸਲੇਟੀ ਨੂੰ ਕੁਰਬਾਨ ਕਰਨਾ ਕਿਸੇ ਮਲਕਾ ਵੱਲੋਂ ਆਪਣਾ ਹਾਰ ਨਿਛਾਵਰ ਕਰਨ ਵਾਲੀ ਗੱਲ ਸੀ। ਲੈਂਪ ਦੇ ਉੱਪਰ ਮੋਰੀਆਂ ਵਿੱਚੋਂ ਆ ਰਹੀ ਨਿੱਘੀ-ਨਿੱਘੀ ਬੁੱਲ੍ਹਾਂ ਦੇ ਸੇਕ ਵਰਗੀ ਹਵਾ ਉੱਤੇ ਅਸੀਂ ਕੌਲੀ ਵਿੱਚ ਗੁੜ ਪਾ ਕੇ ਰੱਖ ਦਿੰਦੇ। ਇਹ ਸਾਡਾ ਟਾਫੀਆਂ ਬਣਾਉਣ ਦਾ ਕਾਰਖਾਨਾ ਹੁੰਦਾ ਸੀ। ਸ਼ਾਇਦ ਉਦੋਂ ਸਬਰ ਵੱਡੇ ਸਨ ਜਾਂ ਦਿਲਾਂ ਵਿੱਚ ਪਿਆਰ ਹੀ ਬੜਾ ਸੀ, ਤਾਂ ਹੀ ਨਿੱਕੀਆਂ-ਨਿੱਕੀਆਂ ਚੀਜ਼ਾਂ ਵਿੱਚੋਂ ਖੁਸ਼ੀ ਮਿਲਦੀ ਸੀ। ਚਾਨਣੀਆਂ ਰਾਤਾਂ ਵਿੱਚ ਲੈਂਪ ਨੂੰ ਬਹੁਤੀ ਦੇਰ ਤੱਕ ਨਹੀਂ ਸੀ ਬਾਲਿਆ ਜਾਂਦਾ। ਉਦੋਂ ਛੱਤ ਉੱਤੇ ਪਹੁੰਚਣ ਦੀ ਕਾਹਲ ਹੁੰਦੀ ਸੀ ਅਤੇ ਦੇਰ ਰਾਤ ਤੱਕ ਚੰਨ ਸਾਡੀਆਂ ਕਹਾਣੀਆਂ ਦਾ ਨਾਇਕ ਹੁੰਦਾ।
ਜਦੋਂ ਬੱਦਲ ਹੋਣੇ ਤਾਂ ਚੰਨ ਦਾ ਬੱਦਲਾਂ ਵਿੱਚੋਂ ਪਿੱਛੋਂ ਲੁਕ ਛਿਪ ਜਾਣਾ ਅਤੇ ਕੁਝ ਚਿਰ ਮਗਰੋਂ ਝਾਤ ਮਾਰਨਾ ਸਾਨੂੰ ਇੱਕ ਖੇਡ ਲੱਗਦਾ। ਸਾਡੇ ਵਿੱਚ ਬਹਿਸ ਹੋਣੀ ਕਿ ਚਰਖਾ ਕੱਤਣ ਵਾਲੀ ਮਾਈ ਕਿੱਥੇ ਹੈ ਅਤੇ ਉਸ ਦਾ ਚਰਖਾ ਕਿੱਥੇ ਹੈ। ਨਿਰਸੰਦੇਹ ਇਹ ਸਾਡੀ ਅਗਿਆਨਤਾ ਦਾ ਯੁੱਗ ਸੀ। ਸ਼ਾਇਦ ਇਸੇ ਕਰਕੇ ਸਾਨੂੰ ਰੰਗਲੇ ਸੁਪਨੇ ਵਧੇਰੇ ਆਉਂਦੇ ਸਨ। ਚੰਨ ਦੀਆਂ ਗੱਲਾਂ ਕਰਦਿਆਂ-ਕਰਦਿਆਂ ਨੀਂਦਰ ਨਾਲ ਸਾਡੀਆਂ ਅੱਖਾਂ ਭਾਰੀਆਂ ਹੋ ਜਾਂਦੀਆਂ ਅਤੇ ਅਸੀਂ ਸੁਪਨਿਆਂ ਨਾਲ ਪੀਚੋ ਖੇਡਦੇ। ਘਰ ਵਿੱਚ ਲੈਂਪ ਦੀ ਆਪਣੀ ਸ਼ਖ਼ਸੀਅਤ ਸੀ। ਜਗਦਾ ਹੋਇਆ ਉਹ ਰੋਸ਼ਨੀ ਦਾ ਕਰਮੰਡਲ ਪ੍ਰਤੀਤ ਹੁੰਦਾ। ਕਦੀ ਉਹ ਸ਼ੀਸ਼ੇ ਦੀ ਜੇਲ੍ਹ ਵਿੱਚ ਕੈਦ ਲਾਟ ਪ੍ਰਤੀਤ ਹੁੰਦਾ। ਦਿਨ ਵੇਲੇ ਲੈਂਪ ਉਦਾਸ ਜਿਹਾ ਲੱਗਦਾ, ਬੁਝਿਆ-ਬੁਝਿਆ, ਰੁੱਸਿਆ-ਰੁੱਸਿਆ। ਉਦੋਂ ਸਾਧਨ ਘੱਟ ਸਨ, ਪਰ ਸਾਧਨਾ ਵਧੇਰੇ ਸੀ। ਉਦੋਂ ਮਜਬੂਰੀਆਂ ਵਧੇਰੇ ਸਨ, ਮਿਹਨਤ ਵਧੇਰੇ ਕਰਨੀ ਪੈਂਦੀ ਹੀ ਨਹੀਂ ਸੀ, ਚੰਗੀ ਵੀ ਲੱਗਦੀ ਸੀ। ਮਜਬੂਰੀਆਂ ਵੱਸ ਹੀ ਸਾਨੂੰ ਦੋਵਾਂ ਭਰਾਵਾਂ ਨੂੰ ਨਿੱਕੀ ਉਮਰ ਵਿੱਚ ਅਨੇਕਾਂ ਕੰਮ ਕਰਨੇ ਪਏ। ਸਾਡੇ ਵਿੱਚੋਂ ਜਦੋਂ ਕਿਸੇ ਨੂੰ ਦੇਰ ਹੋ ਜਾਣੀ ਤਾਂ ਪਿਤਾ ਜੀ ਨੇ ਲੈਂਪ ਲੈ ਕੇ ਸਾਨੂੰ ਅੱਗੋਂ ਲੈਣ ਆਉਣਾ ਅਤੇ ਬਾਕੀ ਸਾਰਿਆਂ ਨੇ ਹਨੇਰੇ ਵਿੱਚ ਸਾਡੀ ਉਡੀਕ ਕਰਨੀ। ਇਸ ਹਾਲਤ ਵਿੱਚ ਕਈ ਵਾਰੀ ਦੀਵਾਲੀ ਦਾ ਬਚਿਆ ਕੋਈ ਦੀਵਾ ਹੀ ਬਾਲ ਲਿਆ ਜਾਂਦਾ। ਦੇਰ ਨਾਲ ਆਉਣ ਕਰਕੇ ਬਾਕੀ ਸਾਰਿਆਂ ਨੇ ਰੋਟੀ ਖਾ ਲਈ ਹੁੰਦੀ ਅਤੇ ਜਦੋਂ ਸਾਡੀਆਂ ਥਾਲੀਆਂ ਦੇ ਨੇੜੇ ਲੈਂਪ ਰੱਖਿਆ ਜਾਂਦਾ ਤਾਂ ਸੂਰਜ ਦੇ ਗੁਆਂਢ ਵਿੱਚ ਬੈਠੇ ਹੋਣ ਦਾ ਅਹਿਸਾਸ ਹੁੰਦਾ। ਲੈਂਪ ਦੀ ਰੋਸ਼ਨੀ ਵਿੱਚ ਸਕੂਲ ਦੀਆਂ ਕਿਤਾਬਾਂ ਨੂੰ ਅਸੀਂ ਪੋਥੀਆਂ ਵਾਂਗ ਪੜ੍ਹਦੇ, ਉੱਚਾ-ਉੱਚਾ ਬੋਲ-ਬੋਲ ਕੇ। ਉਦੋਂ ਪੁਸਤਕਾਂ ਸਨ ਵੀ ਥੋੜ੍ਹੀਆਂ, ਸੋ ਉਹ ਕਈ ਵਾਰ ਪੜ੍ਹ ਲਈਆਂ ਜਾਂਦੀਆਂ ਸਨ। ਉਦੋਂ ਮਾਪਿਆਂ ਕੋਲ ਬੱਚਿਆਂ ਦੇ ਪ੍ਰਸ਼ਨਾਂ ਦੇ ਉੱਤਰ ਦੇਣ ਦੀ ਵਿਹਲ ਸੀ। ਉਦੋਂ ਘਰਾਂ ਵਿੱਚ ਚੀਜ਼ਾਂ ਘੱਟ ਅਤੇ ਪਿਆਰ ਵਧੇਰੇ ਹੁੰਦਾ ਸੀ। ਉਦੋਂ ਮਹਿਮਾਨ ਦੇ ਆਉਣ ਉੱਤੇ ਨਹੀਂ, ਜਾਣ ਵੇਲੇ ਉਦਾਸੀ ਦਾ ਅਹਿਸਾਸ ਹੁੰਦਾ ਸੀ। ਜਦੋਂ ਕਿਸੇ ਦੇ ਵਿਆਹ ਦਾ ਪੋਸਟਕਾਰਡ ਆਉਣਾ, ਅਸੀਂ ਉਸੇ ਦਿਨ ਆਪਣੇ ਕੱਪੜੇ ਧੋਣੇ ਆਰੰਭ ਕਰ ਦਿੰਦੇ ਸਾਂ। ਉਦੋਂ ਮਾਂ ਦੇ ਰੁਝੇਵਿਆਂ ਵਿੱਚ ਹਰ ਕਿਸੇ ਲਈ ਥਾਂ ਸੀ। ਉਦੋਂ ਜਿਹੜੀ ਚਾਚੀ ਹੁੰਦੀ, ਉਹ ਸਾਰੇ ਮੁਹੱਲੇ ਦੀ ਚਾਚੀ ਹੁੰਦੀ ਅਤੇ ਹਰ ਭਾਬੀ ਦੇ ਦਰਜਨਾਂ ਦਿਓਰ ਹੁੰਦੇ। ਮਾਂ ਨੂੰ ਰਜ਼ਾਈਆਂ ਭਰਵਾਉਣ ਦਾ ਕੁਝ ਵਧੇਰੇ ਹੀ ਸ਼ੌਕ ਸੀ। ਸਾਡੇ ਸਾਰੇ ਮੁਹੱਲੇ ਦੀਆਂ ਰਜ਼ਾਈਆਂ ਸਾਡੀ ਮਾਂ ਨੇ ਹੀ ਭਰਵਾਈਆਂ ਸਨ। ਜੇ ਕਿਸੇ ਨੇ ਮੱਝ ਰੱਖੀ ਹੁੰਦੀ ਤਾਂ ਸੱਤ ਘਰਾਂ ਵਿੱਚ ਲੱਸੀ ਪਹੁੰਚਦੀ ਸੀ। ਅਸੀਂ ਰੋਟੀਆਂ ਆਪਣੇ ਹੱਥਾਂ ਵਿੱਚ ਲੈ ਕੇ ਗੁਆਂਢੀਆਂ ਦੇ ਘਰੋਂ ਸਬਜ਼ੀ ਲੈਣ ਨਿਕਲ ਪੈਂਦੇ। ਉਦੋਂ ਬਹੀਆਂ ਦੀ ਥਾਂ ਤਾਜ਼ੀਆਂ ਚੀਜ਼ਾਂ ਖਾਣ ਦਾ ਰਿਵਾਜ ਸੀ। ਉਦੋਂ ਨਲਕਿਆਂ ਅਤੇ ਤੰਦੂਰਾਂ 'ਤੇ ਮੇਲੇ ਲੱਗਦੇ ਸਨ।
ਉਦੋਂ ਦੇਸ਼ ਵੰਡ ਤੋਂ ਉਪਜੇ ਉਜਾੜੇ ਕਾਰਨ ਹਰੇਕ ਵਿੱਚ ਅਪਣੱਤ ਸੀ। ਉਦੋਂ ਕੱਪੜੇ ਲਾਹ ਕੇ ਵੀ ਨੰਗੇ ਹੋਣ ਦਾ ਅਹਿਸਾਸ ਨਹੀਂ ਸੀ ਹੁੰਦਾ। ਉਦੋਂ ਲੋਕਾਂ ਦੀ ਨਜ਼ਰ ਵਿੱਚ ਸ਼ਰਮ ਸੀ। ਉਦੋਂ ਖੋਹਣ ਦੀ ਥਾਂ ਕੁਝ ਦੇਣ ਦੀ ਬਿਰਤੀ ਬਲਵਾਨ ਸੀ। ਉਦੋਂ ਲੋਕਾਂ ਦਾ ਸੁਭਾਅ ਲੈਂਪ ਵਰਗਾ ਸੀ, ਆਲੇ-ਦੁਆਲੇ ਨੂੰ ਰੁਸ਼ਨਾਉਣ ਵਾਲਾ। ਉਦੋਂ ਆਪਣੇ ਆਪ ਨੂੰ ਸਵੀਕਾਰ ਕਰਨ ਦਾ ਖ਼ਤਰਾ ਸਹੇੜਨ ਦੀ ਦਲੇਰੀ ਸੀ। ਉਦੋਂ ਦੂਜਿਆਂ ਦੇ ਬਰਾਬਰ ਉੱਚੇ ਉੱਠਣ ਦਾ ਸ਼ੌਕ ਸੀ। ਦੂਜਿਆਂ ਨੂੰ ਡੇਗਣ ਡੇਗ ਕੇ ਆਪਣੇ ਬਰਾਬਰ ਕਰਨ ਦਾ ਤਰੀਕਾ ਅਜੇ ਕਿਸੇ ਨੇ ਨਹੀਂ ਸੀ ਸਿੱਖਿਆ। ਉਦੋਂ ਲੋਕ ਆਪਣੇ ਆਪ ਨਾਲ ਪ੍ਰਸੰਨ ਸਨ। ਉਦੋਂ ਅਸਹਿਮਤ ਹੋਣ ਦੀ ਥਾਂ ਵਧੇਰੇ ਯਤਨ ਸਹਿਮਤ ਹੋਣ ਦਾ ਕੀਤਾ ਜਾਂਦਾ ਸੀ। ਜਦੋਂ ਮੇਰੀ ਮਾਂ ਦਾ ਰਿਸ਼ਤਾ ਆਇਆ ਤਾਂ ਮੇਰੇ ਪਿਤਾ ਅਤੇ ਤਾਇਆ ਜੀ ਸੁੱਤੇ ਹੋਏ ਸਨ। ਦਾਦਾ ਜੀ ਨੇ ਮਾਮਾ ਜੀ ਨੂੰ ਕਿਹਾ, ਜਾਓ ਆਵਾਜ਼ ਮਾਰੋ, ਜਿਹੜਾ ਪਹਿਲਾਂ ਜਾਗ ਪਿਆ ਉਸੇ ਨਾਲ ਰਿਸ਼ਤਾ ਪੱਕਾ ਕਰ ਲਵਾਂਗੇ। ਮੇਰੇ ਪਿਤਾ ਘੋੜੇ ਹੀ ਨਹੀਂ, ਸਭ ਕੁਝ ਵੇਚ ਕੇ ਸੌਂਦੇ ਸਨ। ਪਰ ਉਸ ਕਿਸਮਤ ਦੀ ਘੜੀ ਵਿੱਚ ਮੇਰੇ ਤਾਇਆ ਜੀ ਸੁੱਤੇ ਰਹੇ ਅਤੇ ਪਿਤਾ ਜੀ ਜਾਗ ਪਏ। ਇਵੇਂ ਸਾਡੀ ਬਣਨ ਵਾਲੀ ਤਾਈ ਸਾਡੀ ਮਾਂ ਬਣ ਗਈ। ਉਦੋਂ ਵਾਅਦੇ ਪੂਰੇ ਕਰਨ ਵਾਸਤੇ ਕੀਤੇ ਜਾਂਦੇ ਸਨ, ਮੁੱਕਰਨ ਵਾਸਤੇ ਨਹੀਂ। ਮੇਰੇ ਮਾਤਾ-ਪਿਤਾ ਦਾ ਸੁਭਾਅ ਵੱਖਰਾ-ਵੱਖਰਾ ਸੀ। ਮਾਂ ਚੰਗਾ ਜੀਵਨ ਜਿਊਣ, ਸਾਫ਼-ਸੁਥਰਾ ਪਹਿਨਣ ਅਤੇ ਚੰਗਾ ਖਾਣ ਖੁਆਉਣ ਵਾਲੀ ਸੀ, ਜਦੋਂ ਕਿ ਪਿਤਾ ਸਰਲ, ਸਾਊ, ਸਿੱਧੇ ਅਤੇ ਸੰਜਮੀ ਸੁਭਾਅ ਵਾਲੇ ਸਨ। ਪਰ ਪਿਤਾ ਨੂੰ ਰੱਜ ਮਾਂ ਦੀਆਂ ਪਕਾਈਆਂ ਰੋਟੀਆਂ ਨਾਲ ਹੀ ਆਉਂਦਾ ਸੀ। ਉਹਨਾਂ ਦੇ ਸੁਭਾਅ ਵੱਖਰੇ ਸਨ, ਉਹਨਾਂ ਦੀ ਸੋਚ ਵੱਖਰੀ ਸੀ, ਪਰ ਇੱਕ ਦੂਜੇ ਤੋਂ ਬਿਨਾਂ ਉਹ ਆਪਣੇ ਆਪ ਨੂੰ ਅਧੂਰਾ ਸਮਝਦੇ ਸਨ। ਜਦੋਂ ਕਦੇ ਮਾਂ ਬਿਮਾਰ ਪੈਂਦੀ ਤਾਂ ਪਿਤਾ ਜੀ ਲਾਡ ਨਾਲ ਕਹਿੰਦੇ, ਮੈਂ ਤੇਰੇ ਤੋਂ ਪਹਿਲਾਂ ਮਰਨਾ ਹੈ, ਤੂੰ ਕਾਹਲ ਨਾ ਕਰ। ਮੇਰੇ ਪਿਤਾ ਨੇ ਨਵੇਂ ਦੰਦ ਲਾਉਣ ਦੀ ਤਜਵੀਜ਼ ਇਹ ਕਹਿ ਕੇ ਰੱਦ ਕਰ ਦਿੱਤੀ ਸੀ ਕਿ ਰੱਬ ਨਾਲ ਧੋਖਾ ਨਹੀਂ ਕਰਨਾ। ਮੌਤ ਬਾਰੇ ਪਿਤਾ ਜੀ ਦਾ ਵਿਚਾਰ ਸੀ, ਅਸੀਂ ਤਾਂ ਤਿਆਰ ਬੈਠੇ ਹਾਂ, ਉਹ ਬੁਲਾਉਣਾ ਹੀ ਭੁੱਲ ਗਿਆ ਹੈ। ਉਹ ਕਿਹਾ ਕਰਦੇ ਸਨ, ਮੇਰੀ ਆਤਮਾ ਦੀ ਸ਼ਾਂਤੀ ਵਾਸਤੇ ਕਿਸੇ ਅਰਦਾਸ ਦੀ ਲੋੜ ਨਹੀਂ, ਮੇਰੀ ਆਤਮਾ ਸ਼ਾਂਤ ਹੈ। ਮੇਰੇ ਪਿਤਾ ਵਿੱਚ ਮਹਾਨ ਬਣਨ ਦੀ ਉੱਕਾ ਹੀ ਕੋਈ ਇੱਛਾ ਨਹੀਂ ਸੀ। ਉਹ ਸਧਾਰਨ ਵਿਅਕਤੀ ਬਣੇ ਰਹਿਣਾ ਚਾਹੁੰਦੇ ਸਨ। ਆਪਣੀ ਲੈਂਪ ਦੀ ਰੋਸ਼ਨੀ ਵਾਲੀ ਨਿੱਕੀ ਜਿਹੀ ਦੁਨੀਆ ਵਿੱਚ ਉਹ ਪ੍ਰਸੰਨ ਹੀ ਨਹੀਂ ਸਨ, ਅਤੀ ਪ੍ਰਸੰਨ ਸਨ। ਉਹਨਾਂ ਨੇ ਆਪਣੇ ਵਿਹਾਰ ਨਾਲ ਸਿੱਧ ਕੀਤਾ ਸੀ ਕਿ ਪ੍ਰਸੰਨਤਾ ਵਖਰੇਵਿਆਂ ਨੂੰ ਬਰਦਾਸ਼ਤ ਕਰਨ ਵਿੱਚ ਹੈ, ਸਧਾਰਨ ਬਣੇ ਰਹਿਣ ਵਿੱਚ ਹੈ, ਦੂਜਿਆਂ ਨੂੰ ਜਿਵੇਂ ਵੀ ਉਹ ਹਨ ਸਵੀਕਾਰ ਕਰਨ ਵਿੱਚ ਹੈ। ਉਦੋਂ ਲੋਕਾਂ ਦੀ ਉਦਾਸੀ ਵਿੱਚ ਵੀ ਰੌਣਕ ਹੁੰਦੀ ਸੀ।
ਉਦੋਂ ਗੱਡੀ ਦਾ ਮੂੰਹ ਉੱਤਰ ਵੱਲ ਅਤੇ ਸਵਾਰੀਆਂ ਦੇ ਮੂੰਹ ਦੱਖਣ ਵੱਲ ਨਹੀਂ ਸਨ ਹੁੰਦੇ। ਉਦੋਂ ਅਜਨਬੀਆਂ ਨੂੰ ਵੀ ਆਪਣੇ ਸਮਝਿਆ ਜਾਂਦਾ ਸੀ। ਲੈਂਪ ਦੀ ਰੋਸ਼ਨੀ ਵਿੱਚ ਗੱਲਾਂ ਕੀਤੀਆਂ ਜਾਂਦੀਆਂ ਸਨ, ਬਹਿਸ ਨਹੀਂ। ਉਦੋਂ ਜਿਹੜੀ ਗੱਲ ਚੱਲ ਪੈਂਦੀ, ਉਸ ਬਾਰੇ ਗੱਲਾਂ ਹੋਣ ਲੱਗ ਪੈਂਦੀਆਂ ਸਨ। ਉਦੋਂ ਬੱਚੇ ਇਹ ਨਹੀਂ ਸੋਚਦੇ ਸਨ ਕਿ ਮਾਪਿਆਂ ਦਾ ਬੁੱਧੂ ਕਿਵੇਂ ਬਣਾਈਏ। ਉਦੋਂ ਭੁੱਖ ਪਹਿਲਾਂ ਲੱਗਦੀ ਸੀ ਅਤੇ ਰੋਟੀ ਮਗਰੋਂ ਪੱਕਦੀ ਸੀ। ਉਦੋਂ ਸ਼ੋਰ ਅਤੇ ਸੰਗੀਤ ਵਿਚਕਾਰ ਅੰਤਰ ਕਾਇਮ ਸੀ। ਉਦੋਂ ਕਵੀ ਕਵੀ ਵਧੇਰੇ ਅਤੇ ਗੱਤਕੇਬਾਜ਼ ਘੱਟ ਸਨ। ਉਦੋਂ ਕਾਟੀ ਮਾਰੇ ਜਾਣ ਦੇ ਡਰ ਤੋਂ ਬਿਨਾਂ ਪਤੰਗ ਉਡਾਇਆ ਜਾਂਦਾ ਸੀ। ਉਦੋਂ ਸਰਦੀਆਂ ਵਿੱਚ ਕੰਬਲ ਦੀ ਬੁੱਕਲ ਸਰਦੀ ਤੋਂ ਬਚਣ ਲਈ ਹੀ ਮਾਰੀ ਜਾਂਦੀ ਸੀ, ਪਿਸਤੌਲ ਜਾਂ ਬੰਦੂਕ ਛੁਪਾਉਣ ਲਈ ਨਹੀਂ। ਉਦੋਂ ਕਿਸੇ ਦੇ ਆਉਣ 'ਤੇ ਨੌਕਰ ਮਾਲਕ ਨੂੰ ਪੁੱਛਦਾ ਨਹੀਂ ਸੀ ਕਿ ਉਹ ਘਰ ਹੈ ਕਿ ਨਹੀਂ। ਉਦੋਂ ਸਾਹਮਣੇ ਤਾਂ ਕੀ, ਪਿੱਠ ਪਿੱਛੇ ਵੀ ਗਾਲ੍ਹਾਂ ਕੱਢਣ ਦਾ ਰਿਵਾਜ ਨਹੀਂ ਸੀ। ਉਦੋਂ ਸਬੱਬ ਨਾਲ ਨਹੀਂ, ਲੋਕ ਆਦਤ ਵੱਸ ਇਮਾਨਦਾਰ ਸਨ। ਉਦੋਂ ਸ਼ਹੀਦ ਸਾਡੇ ਨਾਇਕ ਸਨ, ਫਿਲਮ ਵਿੱਚ ਸ਼ਹੀਦ ਦੀ ਐਕਟਿੰਗ ਕਰਨ ਵਾਲਾ ਅਦਾਕਾਰ ਸਾਡਾ ਨਾਇਕ ਨਹੀਂ ਸੀ। ਉਦੋਂ ਪੀਚੋ, ਗੀਟੇ, ਲੁਕਣ-ਮੀਚੀ, ਕੋਟਲਾ ਛਪਾਕੀ ਆਦਿ ਹਰਾਉਣ ਦੀ ਭਾਵਨਾ ਨਾਲ ਨਹੀਂ, ਖੇਡਣ ਦੀ ਭਾਵਨਾ ਨਾਲ ਖੇਡੇ ਜਾਂਦੇ ਸਨ। ਉਦੋਂ ਸੁਣਾਉਣ ਨਾਲੋਂ ਸੁਣਨ ਦਾ ਰਿਵਾਜ ਵਧੇਰੇ ਸੀ। ਉਦੋਂ ਖੇਤਾਂ ਵਿੱਚ ਨਦੀਨਾਂ ਨਾਲੋਂ ਫਸਲ ਵਧੇਰੇ ਹੁੰਦੀ ਸੀ। ਉਦੋਂ ਸ਼ਕਲ ਵਿਗਾੜ ਕੇ ਫੈਸ਼ਨ ਕਰਨ ਦਾ ਰਿਵਾਜ ਨਹੀਂ ਸੀ। ਉਦੋਂ ਕਵੀ ਆਪਣੀ ਕਵਿਤਾ ਸੁਣਾਉਣ ਦੀ ਜਿੱਦ ਨਹੀਂ ਕਰਦੇ ਸਨ। ਉਦੋਂ ਦੁਸ਼ਮਣੀ ਵਿੱਚ ਵੀ ਸਲੀਕਾ ਸੀ। ਪਰਸੋਂ ਜਦੋਂ ਮੈਂ ਘਰ ਪਰਤਿਆ ਤਾਂ ਬਿਜਲੀ ਦੀ ਖਰਾਬੀ ਕਾਰਨ ਮੇਰੀ ਪਤਨੀ ਮੇਰੀ ਮਾਂ ਦੇ ਦਾਜ ਵਾਲਾ ਪੁਰਾਣਾ ਲੈਂਪ ਸਾਫ਼ ਕਰ ਰਹੀ ਸੀ। ਉਸ ਨੂੰ ਵੇਖ ਕੇ ਯਾਦਾਂ ਦਾ ਇੱਕ ਕਾਫ਼ਲਾ ਮੇਰੇ ਨਾਲ ਹੋ ਟੁਰਿਆ ਅਤੇ ਅਸੀਂ ਲੈਂਪ ਦੀ ਰੋਸ਼ਨੀ ਵਿੱਚ। ਧੰਨਵਾਦ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।